ਜਦੋਂ ਸਿੱਖ ਰਾਜ ਸਾਡੇ ਕੋਲੋਂ ਗਿਆ, ਉਸ ਵੇਲੇ ਦੀ ਲੀਡਰਸ਼ਿਪ, ਸਾਡੇ ਜਰਨੈਲ ਆਪਦੀ ਆਜ਼ਾਦੀ ਲਈ ਲੜ ਰਹੇ ਸੀ ਅੰਗਰੇਜ਼ ਹਕੂਮਤ ਨਾਲ। ਉਸੇ ਵਰਤਾਰੇ 'ਚ ਇਹੀ ਗਾਂਧੀ ਨਹਿਰੂਆਂ ਨੇ ਆ ਕੇ ਸਾਨੂੰ ਆਪਦੀ ਆਜ਼ਾਦੀ ਤੋਂ ਹਿਲਾ ਕੇ ਤੇ ਇੱਕ ਪੂਰੇ ਦੇਸ਼ ਦੀ ਵੱਡੇ ਖਿੱਤੇ ਦੀ ਆਜ਼ਾਦੀ ਤੇ ਲਾਤਾ ਵੀ ਕੋਈ ਨਹੀਂ, ਆਪਾਂ ਸਾਂਝੀ ਲੜਾਈ ਲੜੀਏ। ਸਾਡੇ ਵਾਲੇ ਇਹ ਸਮਝ ਗਏ ਵੀ ਚਲੋ ਸਾਂਝੀ ਲੜਾਈ ਲੜਦੇ ਆ, ਕੋਈ ਨਹੀਂ, ਅਸੀਂ ਸਰਬੱਤ ਦੇ ਭਲੇ ਵਾਲੀ ਕੌਮ ਆ, ਇਹਨਾਂ ਦੀ ਲੜਾਈ ਵੀ ਅਸੀਂ ਲੜਦੇ ਆ। ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ। ਫੇਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ, ਕਿਉਂਕਿ 150 ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। 70 ਸਾਲ ਹੋ ਗਏ ਸਾਡੇ ਤੇ, ਕਦੇ ਆ ਬਾਦਲਾਂ ਵਰਗੇ ਆ ਜਾਂਦੇ ਆ, ਕਦੇ ਕੈਪਟਨ ਵਰਗੇ ਆ ਜਾਂਦੇ ਆ, ਕਦੇ ਉਹ ਕੇਜਰੀਵਾਲ ਆ ਕੇ ਸਾਨੂੰ ਇੱਥੇ ਨਵੇਂ ਵਾਅਦੇ ਕਰ ਜਾਂਦਾ, ਅਸੀਂ ਉਧਰ ਨੂੰ ਉੱਲਰ ਜਾਂਦੇ ਆ, ਪਤਾ ਨਹੀਂ ਉਹ ਸਾਡਾ ਕੀ ਕਰ ਦੇਣਗੇ। ਕਰਨਾ ਕਿਸੇ ਨੇ ਕੁਛ ਨਹੀਂ। ਔਰ ਇਹ ਗੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਪਛਾਣ ਲਈ ਸੀ, ਜਦੋਂ ਉਹਨਾਂ ਨੇ ਕੌਮ ਨੂੰ ਇਹ ਕਿਹਾ ਸੀ ਵੀ ਇਹ ਗੁਲਾਮੀ ਤੁਹਾਨੂੰ ਗਲੋਂ ਲਾਹੁਣੀ ਪੈਣੀ ਆ। ਇਹ ਅੱਜ ਮਿੱਥ ਲਓ ਗੱਲ, ਹੋਰ 10 ਸਾਲਾਂ ਨੂੰ ਮਿੱਥ ਲਓ, ਗਾਂਹ 50 ਸਾਲਾਂ ਨੂੰ ਮਿੱਥ। ਜਦੋਂ ਸਿੱਖ ਰਾਜ ਸਾਡੇ ਕੋਲੋਂ ਗਿਆ, ਉਸ ਵੇਲੇ ਦੀ ਲੀਡਰਸ਼ਿਪ, ਸਾਡੇ ਜਰਨੈਲ ਆਪਦੀ ਆਜ਼ਾਦੀ ਲਈ ਲੜ ਰਹੇ ਸੀ ਅੰਗਰੇਜ਼ ਹਕੂਮਤ ਨਾਲ। ਉਸੇ ਵਰਤਾਰੇ 'ਚ ਇਹੀ ਗਾਂਧੀ ਨਹਿਰੂਆਂ ਨੇ ਆ ਕੇ ਸਾਨੂੰ ਆਪਦੀ ਆਜ਼ਾਦੀ ਤੋਂ ਹਿਲਾ ਕੇ ਤੇ ਇੱਕ ਪੂਰੇ ਦੇਸ਼ ਦੀ ਵੱਡੇ ਖਿੱਤੇ ਦੀ ਆਜ਼ਾਦੀ ਤੇ ਲਾਤਾ ਵੀ ਕੋਈ ਨਹੀਂ, ਆਪਾਂ ਸਾਂਝੀ ਲੜਾਈ ਲੜੀਏ। ਸਾਡੇ ਵਾਲੇ ਇਹ ਸਮਝ ਗਏ ਵੀ ਚਲੋ ਸਾਂਝੀ ਲੜਾਈ ਲੜਦੇ ਆ, ਕੋਈ ਨਹੀਂ, ਅਸੀਂ ਸਰਬੱਤ ਦੇ ਭਲੇ ਵਾਲੀ ਕੌਮ ਆ, ਇਹਨਾਂ ਦੀ ਲੜਾਈ ਵੀ ਅਸੀਂ ਲੜਦੇ ਆ। ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ। ਫੇਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ, ਕਿਉਂਕਿ 150 ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। 70 ਸਾਲ ਹੋ ਗਏ ਸਾਡੇ ਤੇ, ਕਦੇ ਆ ਬਾਦਲਾਂ ਵਰਗੇ ਆ ਜਾਂਦੇ ਆ, ਕਦੇ ਕੈਪਟਨ ਵਰਗੇ ਆ ਜਾਂਦੇ ਆ, ਕਦੇ ਉਹ ਕੇਜਰੀਵਾਲ ਆ ਕੇ ਸਾਨੂੰ ਇੱਥੇ ਨਵੇਂ ਵਾਅਦੇ ਕਰ ਜਾਂਦਾ, ਅਸੀਂ ਉਧਰ ਨੂੰ ਉੱਲਰ ਜਾਂਦੇ ਆ, ਪਤਾ ਨਹੀਂ ਉਹ ਸਾਡਾ ਕੀ ਕਰ ਦੇਣਗੇ। ਕਰਨਾ ਕਿਸੇ ਨੇ ਕੁਛ ਨਹੀਂ। ਔਰ ਇਹ ਗੱਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਪਛਾਣ ਲਈ ਸੀ, ਜਦੋਂ ਉਹਨਾਂ ਨੇ ਕੌਮ ਨੂੰ ਇਹ ਕਿਹਾ ਸੀ ਵੀ ਇਹ ਗੁਲਾਮੀ ਤੁਹਾਨੂੰ ਗਲੋਂ ਲਾਹੁਣੀ ਪੈਣੀ ਆ। ਇਹ ਅੱਜ ਮਿੱਥ ਲਓ ਗੱਲ, ਹੋਰ 10 ਸਾਲਾਂ ਨੂੰ ਮਿੱਥ ਲਓ, ਗਾਂਹ 50 ਸਾਲਾਂ ਨੂੰ ਮਿੱਥ।